ਖਾਸ ਕਰਕੇ ਜਿਹੜੀ ਇਹ ਵੀਡੀਓ ਆ, ਪ੍ਰਦੀਪ ਪ੍ਰਹਾਰ ਤੁਹਾਡਾ ਕਰਕੇ ਬਣੀ ਹੋਈ ਆ। ਵੈਸੇ ਸਾਡਾ ਜਿਹੜਾ 15 ਮਿੰਟ ਵਿੱਚ ਜਿਹੜਾ ਸੂਜੀ ਤੋਂ ਕਿਵੇਂ ਡੋਸਾ ਆਪਾਂ ਤਿਆਰ ਕਰ ਸਕਦੇ ਆ, ਉਹ ਆਉਣੀ ਸੀਗੀ, ਲੇਕਿਨ ਉਹ ਆਪਾਂ ਕੱਲ੍ਹ ਪਾਵਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਦੇ ਵਲੌਗ ਦੇ ਵਿੱਚ ਆਪਾਂ ਜਵਾਬ ਜਿਹੜਾ ਉਹ ਦਿੱਤਾ ਆ, ਜਿਹੜਾ ਅਸੀਂ ਅੱਖਾਂ ਦਾ ਪਾਊਡਰ ਖਾ ਰਹੇ ਆ। ਤੇ ਇਹਦੇ ਵਿੱਚ ਜਿਹੜੇ ਭੈਣ ਭਰਾ ਸੀਗੇ, ਉਹਨਾਂ ਨੇ ਵੀਡੀਓ ਜਿਹੜਾ ਮੇਰਾ ਪਹਿਲਾ ਵਲੌਗ ਸੀਗਾ ਉਹ ਵੇਖਿਆ ਤੇ ਉਹਦੇ ਵਿੱਚ ਅਚਾਨਕ ਜਦੋਂ ਇਹ ਵੀਡੀਓ ਦੇ ਵਿੱਚ ਪਾਊਡਰ ਸਾਹਮਣੇ ਆਇਆ ਤੇ ਉਹਨਾਂ ਨੇ ਮੈਨੂੰ ਕਮੈਂਟ ਕਰਕੇ ਪੁੱਛਿਆ ਸੀਗਾ ਕਿ ਦੀਦੀ, ਇਹ ਪਾਊਡਰ ਮਤਲਬ ਕਿੱਥੋਂ ਮਿਲਦਾ ਤੇ ਕਿਵੇਂ ਮਤਲਬ ਕਿ ਮਿਲਦਾ ਆ, ਹਨਾ। ਤੇ ਜੇ ਮੈਂ ਕਮੈਂਟ ਰਾਹੀਂ ਲਿਖ ਕੇ ਦੇ ਦਿੰਦੀ ਹਾਂ ਤੇ ਪੂਰੀ ਜਾਣਕਾਰੀ ਤੁਹਾਡੇ ਤੱਕ ਨਹੀਂ ਪਹੁੰਚ ਸਕਦੀ। ਤੇ ਮਤਲਬ ਇਹਦੇ ਵਿੱਚ ਮੈਂ ਤੁਹਾਨੂੰ ਬਣੀ ਬਣਾਈ ਵੀਡੀਓ ਜਿਹੜੀ ਆ, ਭਾਜੀ ਮਨਜੀਤ ਸਿੰਘ ਹੋਣਾਂ ਨੇ ਦੱਸਿਆ ਹੋਇਆ ਆ ਕਿ ਕਿਵੇਂ ਇਹ ਪਾਊਡਰ ਘਰੇ ਵੀ ਆਪਾਂ ਬਣਾ ਕੇ ਤਿਆਰ ਕਰ ਸਕਦੇ ਆ ਤੇ ਆਪਾਂ ਉਹਨਾਂ ਦੇ ਕੋਲੋਂ ਵੀ ਮੰਗਵਾ ਸਕਦੇ ਆ। ਤੇ ਮੋਰਿੰਗਾ ਜਿਹੜਾ ਓਲੀਫੇਰਾ, ਇਹਦੇ ਬਾਰੇ ਵੀ ਉਹਨਾਂ ਨੇ ਦੱਸਿਆ ਉਹਦੇ ਵਿੱਚ। ਤੁਸੀਂ, ਮੈਂ ਜਿੰਨੀ ਵਾਰ ਵੀ ਵਲੌਗ ਪਾਉਂਦੀ ਆ ਤੇ ਚਲੋ ਜਿਹੜੇ ਨਵੇਂ ਭੈਣ ਭਰਾ ਆਉਂਦੇ ਆ, ਪੁੱਛਦੇ ਨੇ ਹਰ ਵਾਰੀ, ਕਿਉਂਕਿ ਮੈਂ ਖੁਦ ਰੈਗੂਲਰ ਹੀ ਯੂਜ਼ ਕਰਦੀ ਆ ਮੋਰਿੰਗਾ ਓਲੀਫੇਰਾ, ਹਨਾ, ਤੇ ਕਾਫੀ ਬੈਨੀਫਿਟ ਆ ਉਹਦੇ। ਤੇ ਤੁਸੀਂ ਉਹ ਵੀ ਉਹਨਾਂ ਦੇ ਕੋਲੋਂ ਮੰਗਵਾ ਸਕਦੇ ਹੋ। ਤੇ ਜਿਹੜਾ ਖਾਸ ਕਰਕੇ ਇਹ ਅੱਜ ਜਿਹੜੀ ਵੀਡੀਓ ਆ, ਇਹ ਪਾਊਡਰ ਦੇ ਉੱਪਰ ਆ। ਇਸ ਤਰ੍ਹਾਂ ਇਹ ਡੱਬੇ ਦੇ ਵਿੱਚ ਨਹੀਂ ਆਉਂਦਾ, ਇਹ ਤੇ ਮੈਂ ਕੱਚ ਦੀ ਡੱਬੀ ਦੇ ਵਿੱਚ ਖੁਦ ਆਪ ਹੀ ਰੱਖਿਆ ਹੋਇਆ ਪਾ ਕੇ। ਇੱਕ ਪਾਊਚ ਮਿਲਣਾ ਆ ਤੁਹਾਨੂੰ ਤੇ ਆਰਾਮ ਨਾਲ 6 ਮਹੀਨੇ ਜਿਹੜੇ ਨਿਕਲ ਜਾਂਦੇ ਆ। ਤੇ ਉਹਦੇ ਵਿੱਚ ਦੱਸਿਆ ਹੋਇਆ ਕਿ ਅੱਖਾਂ ਦੇ ਲਈ ਕਿੰਨਾ ਬਿਹਤਰੀਨ ਆ। ਮੇਰਾ ਮਤਲਬ ਕਿ ਅੱਖ ਦੀ ਥੋੜ੍ਹੀ ਥੋੜ੍ਹੀ ਰੋਸ਼ਨੀ ਜਿਹੜੀ ਘਟਣੀ ਸ਼ੁਰੂ ਹੋ ਗਈ ਸੀਗੀ, ਜਿਵੇਂ ਕਿ ਮੈਂ ਆਪਣੇ 30 ਪਲੱਸ ਹੋ ਚੁੱਕੀ ਹਾਂ, ਤੇ ਜਿਹਦਾ ਕਰਕੇ ਫਿਰ ਐਨਕ ਦੱਸੀ ਗਈ ਸੀ, ਲੇਕਿਨ ਮੈਂ ਐਨਕ ਤੋਂ ਮੇਰਾ ਬਚਾਅ ਹੋ ਚੁੱਕਾ ਆ, ਕਿਉਂਕਿ ਮੈਂ ਇਹਨੂੰ ਬਹੁਤ ਘੱਟ ਮਾਤਰਾ ਦੇ ਵਿੱਚ ਜਿਹੜਾ ਵਾ ਸਵੇਰੇ ਸ਼ਾਮ ਖਾਂਦੀ ਹਾਂ। ਤੇ ਉਹਨਾਂ ਨੇ ਵੀ ਦੱਸਿਆ ਹੋਇਆ ਕਿ ਤੁਸੀਂ ਕਿਵੇਂ ਤੁਸੀਂ ਖਾ ਸਕਦੇ ਹੋ। ਇਹਦੇ ਵਿੱਚ ਜੇ ਪ੍ਰੋਬਲਮ ਹੈਗੀ ਆ ਸ਼ੂਗਰ ਦੀ, ਉਹ ਸ਼ਹਿਦ ਵਿੱਚ ਨਹੀਂ ਵੀ ਮਿਲਾਉਣਗੇ ਤਾਂ ਵੀ ਚੱਲੂਗਾ, ਕਿਉਂਕਿ ਜੇ ਆਪਾਂ ਥੋੜ੍ਹਾ ਜਿਹਾ ਘਿਓ ਦੇਸੀ ਜਿਹੜਾ ਆ ਉਹਦੇ ਵਿੱਚ ਮਿਕਸ ਕਰਕੇ ਤੇ ਸਵੇਰੇ ਸ਼ਾਮ ਲੈਂਦੇ ਆ, ਤੇ ਥੋੜ੍ਹਾ ਜਿਹਾ ਭਾਵੇਂ ਦੋ ਘੁੱਟ ਹੀ ਦੁੱਧ ਪੀਓ ਉੱਪਰੋਂ ਦੀ ਕੋਸਾ ਜਾਂ ਗਰਮ, ਤੇ ਬਹੁਤ ਵਧੀਆ ਇਹਦੇ ਰਿਜ਼ਲਟ ਨੇ। ਮੇਰੇ ਲਈ ਕਾਫੀ ਬੈਨੀਫਿਟ ਆ। ਹੋਰ ਵੀ ਲਾਗੇ ਭੈਣ ਭਰਾਵਾਂ ਨੇ ਕਾਫੀਆਂ ਨੇ ਇਹਨਾਂ ਨੂੰ ਮਤਲਬ ਵਰਤਣਾ ਸ਼ੁਰੂ ਕੀਤਾ ਆ। ਤੇ ਤੁਸੀਂ ਵੀ ਜਿਹੜਾ ਆ ਘਰੇ ਬਣਾ ਸਕਦੇ ਹੋ ਵੀਡੀਓ ਵੇਖ ਕੇ, ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤੇ ਉਹਨਾਂ ਕੋਲੋਂ ਮੰਗਵਾ ਸਕਦੇ ਹੋ। ਬਹੁਤਾ ਮੈਂ ਇਹਦੇ ਵਿੱਚ ਹੋਰ ਜ਼ਿਆਦਾ ਨਹੀਂ ਦੱਸਣਾ ਚਾਹੂੰਗੀ, ਕਿਉਂਕਿ ਉਹਨਾਂ ਨੇ ਖੁਦ ਸਾਰਾ ਵੀਡੀਓ ਦੇ ਵਿੱਚ ਦੱਸਿਆ ਹੋਇਆ ਤੇ ਤੁਸੀਂ ਵਾਚ ਕਰ ਸਕਦੇ ਹੋ। ਤੇ ਸਾਰੇ ਭੈਣ ਭਰਾ ਜਿਨ੍ਹਾਂ ਨੂੰ ਇਸ ਚੀਜ਼ ਦੀ ਦਿੱਕਤ ਹੈਗੀ ਆ ਅੱਖਾਂ ਦੀ ਰੋਸ਼ਨੀ ਦੀ, ਤੇ ਤੁਸੀਂ ਉਹਨਾਂ ਦੇ ਦੀਦੀ ਰੂਪ ਵਲੋਗਰ ਜਿਹੜੇ ਆ, ਉਹਨਾਂ ਦੇ ਚੈਨਲ ਤੇ ਫੁੱਲ ਵੀਡੀਓ ਵੀ ਹੈਗੀ ਆ। ਮੈਂ ਸਕਿਪ ਕਰਕੇ ਥੋੜ੍ਹੀ ਥੋੜ੍ਹੀ ਮਤਲਬ ਤੁਹਾਨੂੰ ਦੱਸੀ ਆ ਕਿ ਮੇਨ ਤੁਸੀਂ ਉਹਦੇ ਵਿੱਚ ਵੇਖ ਸਕਦੇ ਹੋ ਕਿਵੇਂ ਬਣਦਾ ਆ, ਹਨਾ। ਥੋੜ੍ਹੇ ਜਿਹਾ ਸਮਾਨ ਮੰਗਵਾ ਕੇ ਆਪਾਂ ਬਣਵਾ ਸਕਦੇ ਆ ਤੇ ਬਣਾ ਵੀ ਸਕਦੇ ਆ, ਬਣਵਾ ਵੀ ਸਕਦੇ ਤੇ ਬਣਿਆ ਹੋਇਆ ਮੰਗਵਾ ਵੀ ਸਕਦੇ ਆ।
ਤੇ ਤਿੰਨੇ ਆਪਸ਼ਨ ਤੁਹਾਡੇ ਕੋਲ ਆ, ਤੁਸੀਂ ਬਣਾਉਣਾ ਚਾਹੋ ਤੇ ਬਣਾ ਸਕਦੇ ਹੋ, ਮੰਗਵਾ ਸਕਦੇ ਹੋ। ਤੇ ਫੁੱਲ ਵੀਡੀਓ ਜਿਹੜੀ ਉਹਨਾਂ ਦੇ ਚੈਨਲ ਤੇ ਵੀ ਆਪਣੇ ਜਾ ਕੇ ਤੁਸੀਂ ਵੇਖ ਸਕਦੇ ਹੋ, ਤੇ ਜੇ ਇਹਦੇ ਉੱਪਰ ਦੇਖਣੀ ਆ, ਇਹਨੇ ਵਿੱਚ ਵੀ ਕਾਫੀ ਵਧੀਆ ਤਰੀਕੇ ਨਾਲ ਉਹਨਾਂ ਨੇ ਸਮਝਾਇਆ।
ਕਬਜ਼ ਇਸੇ ਕਰਕੇ ਇਹਦੇ ਨਾਲ ਠੀਕ ਹੋ ਜਾਂਦੀ ਆ।
ਜੀ ਜੀ ਜੀ।
ਫਿਰ ਇਹਦੇ ਵਿੱਚ ਇਸ ਤੋਂ ਇਲਾਵਾ ਆ ਜਾਂਦਾ ਜੀ ਦੇਸੀ ਘਿਓ। ਚਸ਼ਮਾ ਲੱਗਿਆ ਵਾ, 2 ਨੰਬਰ ਲੱਗਿਆ, 3 ਨੰਬਰ ਲੱਗਿਆ, 4 ਨੰਬਰ ਲੱਗਿਆ, ਪੇਟ ਖਰਾਬ ਰਹਿੰਦਾ, ਕਬਜ਼ ਹੁੰਦੀ ਆ ਤੇ ਗੈਸ ਹੁੰਦੀ ਆ, ਜਿਹਨੂੰ ਜਿਹਨੂੰ ਇਹ ਦੋ ਚੀਜ਼ਾਂ ਹੁੰਦੀਆਂ ਨੇ, ਉਹ ਭਾਵੇਂ ਕਿੰਨੀਆਂ ਦਵਾਈਆਂ ਖਾਈ ਜਾਵੇ, ਉਹਨੂੰ ਉਹਦੀ ਨਜ਼ਰ ਘਟਣੀ ਹੀ ਘਟਣੀ ਹੈ ਜ਼ਿੰਦਗੀ 'ਚ, ਭਾਵੇਂ 10 ਸਾਲ ਬਾਅਦ ਘਟ ਜੇ, ਭਾਵੇਂ 20 ਸਾਲ ਬਾਅਦ, ਭਾਵੇਂ 30 ਸਾਲ ਬਾਅਦ। ਵੀ ਪੇਟ ਖਰਾਬ ਨਹੀਂ ਰਹਿਣਾ ਚਾਹੀਦਾ ਤੇ ਤੁਹਾਡੀ ਕਬਜ਼ ਬਿਲਕੁਲ ਨਹੀਂ ਰਹਿਣੀ ਚਾਹੀਦੀ। ਜੇ ਕਿਸੇ ਨੂੰ ਜ਼ਿਆਦਾ ਕਬਜ਼ ਰਹਿੰਦੀ ਆ, ਥੋੜੀ ਕਬਜ਼ ਰਹਿੰਦੀ ਆ, ਤਾਂ ਇਸੇ ਨਾਲ ਹੀ ਠੀਕ ਹੋ ਜਾਣੀ ਆ। ਪਰ ਜੇ ਕਿਸੇ ਨੂੰ ਬਹੁਤ ਜ਼ਿਆਦਾ ਪੁਰਾਣੀ ਕਬਜ਼ ਰਹਿੰਦੀ ਆ, 10 ਸਾਲ 5 ਸਾਲ ਦੀ ਕਬਜ਼ ਰਹਿੰਦੀ ਆ, ਤਾਂ ਉਹ ਜਿਹੜੀ ਆਪਾਂ ਇੱਕ ਵੀਡੀਓ ਪਹਿਲਾਂ ਪਾਈ ਸੀ ਹਰੜ ਤੇ।
ਹਾਂਜੀ, ਮੇਰੇ ਚੈਨਲ ਤੇ ਹੈਗੀ ਹੈ ਕਬਜ਼ ਵਾਲੀ ਸਾਰੀ ਵੀਡੀਓ, ਆਪਾਂ ਐਂਡ ਸਕਰੀਨ ਤੇ ਉਹ ਲਾ ਦਾਂਗੇ ਤੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ ਉਹਦੇ ਵਿੱਚ ਵੀ ਜੇ ਜ਼ਿਆਦਾ ਦਿੱਕਤ ਹੈ ਤੁਹਾਨੂੰ ਕਬਜ਼ ਦੀ। ਬਾਕੀ ਜੇ ਥੋੜੀ ਬਹੁਤੀ ਪ੍ਰੋਬਲਮ ਆ ਕਬਜ਼ ਦੀ ਤੇ ਫਿਰ ਇਹ ਜਿਹੜਾ ਅੱਜ ਨੁਸਖਾ ਦੱਸਾਂਗੇ ਉਹਦੇ ਨਾਲ ਹੀ ਠੀਕ ਹੋ ਸਕਦੀ ਹੈ। ਤੇ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਜਿਹੜੀ ਮੇਨ ਮੁੱਦਾ ਕਿ ਇਹਨੂੰ ਆਪਾਂ ਠੀਕ ਕਿਵੇਂ ਕਰ ਸਕਦੇ ਹਾਂ ਘਰੇ?
ਜੀ ਜੀ ਜੀ, ਉਹਦੇ ਲਈ ਤੁਸੀਂ ਇਹ ਜਿਹੜੀਆਂ 7 ਚੀਜ਼ਾਂ ਨੇ ਤੇ ਅੱਠਵਾਂ ਮੋਰਿੰਗਾ ਓਲੀਫੇਰਾ, ਇਹ ਚੀਜ਼ਾਂ ਵਰਤਦੇ ਹੋ ਤੁਸੀਂ, ਭਾਵੇਂ ਤੁਹਾਨੂੰ ਕਿੰਨੀ ਪ੍ਰੋਬਲਮ ਹੋਵੇ, ਜਿੰਨਾ ਮਰਜ਼ੀ ਵੱਡਾ ਨੰਬਰ ਹੋਵੇ, ਲਗਾਤਾਰ ਵਰਤੋਗੇ, ਤੁਹਾਨੂੰ ਕਿਸੇ ਡਾਕਟਰ, ਕਿਸੇ ਵੈਦ ਕੋਲੇ, ਕਿਸੇ ਬਾਬੇ ਕੋਲੇ ਜਾਣ ਦੀ ਜ਼ਰੂਰਤ ਨਹੀਂ ਪਈ, ਤੁਸੀਂ ਘਰੇ ਇਲਾਜ ਕਰ ਸਕਦੇ ਹੋ।
ਅੱਛਾ ਜੀ।
ਕਿਉਂਕਿ ਬੜਾ ਸਸਤਾ ਜਿਹਾ ਸੌਦਾ ਇਹ, ਕੋਈ ਮਹਿੰਗਾ ਸੌਦਾ ਨਹੀਂ ਹੈ। ਹਾਂ, ਇਹ ਹੈ ਵੀ ਸਾਰੀਆਂ ਚੀਜ਼ਾਂ ਓਰੀਜਨਲ ਹੋਣੀਆਂ ਜ਼ਰੂਰੀ ਆ।
ਜੀ ਜੀ, ਆਪਾਂ ਇੱਕ ਵਾਰੀ ਸਾਰੀ ਤੁਹਾਨੂੰ ਝਲਕ ਦਿਖਾ ਦਿੰਦੇ ਆ ਵੀ ਕਿਹੜੀ ਕਿਹੜੀ ਆਪਾਂ ਚੀਜ਼ ਇਹਦੇ ਵਿੱਚ ਪਾ ਰਹੇ ਹਾਂ ਜਿਹੜੀ ਦਵਾਈ ਬਣਾਉਣੀ ਆ।
ਇਹਦੇ ਵਿੱਚ ਜੀ ਦੇਖੋ, ਸਭ ਤੋਂ ਪਹਿਲਾਂ ਤਾਂ 20 ਗ੍ਰਾਮ ਤੁਸੀਂ ਸੁੱਕੇ ਆਂਵਲੇ ਲੈ ਲਓ।
ਜੀ।
20 ਗ੍ਰਾਮ ਤੁਸੀਂ ਬਹੇੜਾ, 20 ਗ੍ਰਾਮ ਹਰੜ, ਵੱਡੀ ਹਰੜ ਹੁੰਦੀ ਹੈ ਇਹ, ਉਹ ਵਾਲੀ ਲੈਣੀ ਆ ਤੁਸੀਂ।
ਜੀ। ਜੀ ਜੀ।
ਤੇ 20 ਗ੍ਰਾਮ ਹੀ ਤੁਸੀਂ ਮਲੱਠੀ ਲੈਣੀ ਆ ਤੇ 20 ਗ੍ਰਾਮ ਹੁੰਦੀ ਹੈ ਜੀ ਲੋਹ ਭਸਮ। ਇਹ ਪੰਜ ਚੀਜ਼ਾਂ ਹੋ ਗਈਆਂ।
ਜੀ।
ਇਹਨਾਂ ਸਾਰੀਆਂ ਨੂੰ ਜਿਸ ਤਰ੍ਹਾਂ ਦਾ ਇਹ ਲੋਹ ਭਸਮ ਦਾ ਪਾਊਡਰ ਬਣਿਆ, ਸਾਰੀਆਂ ਨੂੰ ਪੀਸ ਕੇ ਇਸੇ ਤਰ੍ਹਾਂ ਪਾਊਡਰ ਬਣਾ ਲੈਣਾ ਇਹਨਾਂ ਦਾ ਤੁਸੀਂ।
ਇਹ ਤਾਂ ਐ ਜਿਵੇਂ ਤ੍ਰਿਫਲੇ ਵਾਲਾ ਹੀ ਆ ਸਾਰਾ ਸਮਾਨ, ਹਨਾ, ਤਾਂ ਹੀ ਕਬਜ਼ੇ ਦੇ ਨਾਲ ਠੀਕ
ਜੀ ਜੀ, ਤ੍ਰਿਫਲਾ, ਇਹ ਤਾਂ ਤ੍ਰਿਫਲੇ ਵਾਲਾ ਹੋ ਗਿਆ ਤੇ ਮਲੱਠੀ ਹੋ ਗਈ ਇਹਦੇ ਨਾਲ ਤੇ ਇਹ ਵਾਲਾ ਹੋ ਗਿਆ। ਕਬਜ਼ੇ ਇਸੇ ਕਰਕੇ ਇਹਦੇ ਨਾਲ ਠੀਕ ਹੋ ਜਾਂਦੀ ਆ।
ਜੀ ਜੀ ਜੀ।
ਫਿਰ ਇਹਦੇ ਵਿੱਚ ਇਸ ਤੋਂ ਇਲਾਵਾ ਆ ਜਾਂਦਾ ਜੀ ਦੇਸੀ ਘਿਓ ਤੇ ਸ਼ਹਿਦ।
ਜੀ।
ਤੇ ਸੱਤ ਚੀਜ਼ਾਂ ਹੋ ਗਈਆਂ ਇਹ। ਇਹ ਹੁਣ ਤੁਸੀਂ ਸੱਤੇ ਚੀਜ਼ਾਂ ਵਰਤਣੀਆਂ ਕਿਵੇਂ ਨੇ?
ਜੀ।
ਪਹਿਲਾਂ ਜਿਹੜੀਆਂ ਪੰਜ ਚੀਜ਼ਾਂ ਨੇ, ਹਰੜ, ਬਹੇੜਾ, ਆਂਵਲਾ, ਮਲੱਠੀ ਤੇ ਲੋਹ ਭਸਮ, ਇਹ ਪੰਜੇ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਰੱਖ ਲੈਣਾ, ਇੱਕ ਕੱਚ ਦੇ ਬਰਤਨ ਦੇ ਵਿੱਚ ਪਾ ਕੇ ਰੱਖ ਲਓ। ਇਹਦੇ ਵਿੱਚੋਂ ਤੁਸੀਂ ਜੇ ਤਾਂ ਤੁਸੀਂ ਕਿਸੇ ਛੋਟੇ ਬੱਚੇ ਨੂੰ ਦੇਣੀ ਆ ਤਾਂ ਤੁਸੀਂ ਜਿਵੇਂ ਬੱਚਾ 8 ਸਾਲ ਦਾ, 10 ਸਾਲ ਦਾ, 5 ਸਾਲ ਦਾ ਜਾਂ 7 ਸਾਲ ਦਾ, ਉਹਨੂੰ ਤੁਸੀਂ ਦੇ ਸਕਦੇ ਹੋ ਚਮਚ ਦੇ ਚੌਥੇ ਹਿੱਸੇ ਤੋਂ ਵੀ ਘੱਟ। ਜਿਵੇਂ 2 ਸਾਲ ਦਾ ਬੱਚਾ ਵਾ, ਕਈ ਵਾਰੀ ਇਦਾਂ ਹੁੰਦਾ ਕਿ ਨਾ ਬੱਚਿਆਂ 2 ਸਾਲ ਦੇ, 1.5 ਸਾਲ ਦੇ ਬੱਚਿਆਂ ਦੇ ਲੱਗੀ ਜਾਂਦੀਆਂ ਨੇ, ਉਹਨਾਂ ਨੂੰ ਵੀ ਤੁਸੀਂ ਦੇ ਸਕਦੇ ਹੋ।
ਜੀ ਜੀ ਜੀ। ਜੀ।
ਪਰ ਉਹਨੂੰ ਦੇਣਾ ਬੜਾ ਬੜਾ ਥੋੜਾ ਵਾ, ਬਿਲਕੁਲ ਉਂਗਲ ਦੇ ਨਾਲ ਲਾ ਕੇ ਚਟਾਉਣਾ ਵਾ ਤੁਸੀਂ।
ਜੀ।
ਤੇ ਹੁਣ ਜੇ ਪੰਜੇ ਚੀਜ਼ਾਂ ਤੁਸੀਂ ਮਿਕਸ ਕਰ ਲਈਆਂ ਜੀ, ਚਮਚ ਦਾ ਚੌਥਾ ਹਿੱਸਾ ਬੱਚੇ ਲਈ ਹੋ ਗਿਆ ਤੇ ਜਿਹੜਾ ਥੋੜੇ ਜਿਹੇ ਵੱਡੇ ਨੇ ਉਹ ਚਮਚੇ ਦੇ ਚੌਥੇ ਹਿੱਸੇ ਤੋਂ ਥੋੜਾ ਵੱਧ ਲੈ ਸਕਦੇ ਆ।
ਜੀ। ਜੀ।
ਅੱਧੇ ਚਮਚ ਤੱਕ ਤਾਂ ਤੁਸੀਂ ਇਹਨੂੰ ਖਾ ਨਹੀਂ ਸਕਦੇ ਕਿਉਂਕਿ ਇਹਦੇ ਵਿੱਚ ਲੋਹ ਭਸਮ ਆ ਤਾਂ ਬਹੁਤ ਜ਼ਿਆਦਾ ਸਟਰੋਂਗ ਹੋ ਜਾਂਦੀ ਹੈ ਇਹ।
ਜੀ ਜੀ।
ਬੜਾ ਤੁਸੀਂ ਚਮਚੇ ਦੇ ਚੌਥੇ ਹਿੱਸੇ ਤੋਂ ਵੀ ਚਾਹੇ ਬੱਚੇ ਨੂੰ ਘੱਟ ਦੇ ਦਿਓ, ਜਿੰਨਾ ਕੁ ਤੁਹਾਡਾ ਬੱਚਾ ਜਾਣੀ ਝੱਲ ਸਕਦਾ ਵਾ, ਤੁਸੀਂ ਉਹ ਆਪਣਾ ਦੇਖਣਾ ਵਾ ਵੀ ਤੁਸੀਂ ਚਮਚ ਦੀ ਡੰਡੀ ਆ ਉਹਦੇ ਉੱਪਰ ਪਾ ਕੇ ਦੇ ਦਿਓ ਇੰਨਾ ਕੁ।
ਜੀ।
ਤੇ ਹੁਣ ਇਹਦੇ ਵਿੱਚ ਕੀ ਕਰਨਾ ਤੁਸੀਂ, ਜਿਹੜੀਆਂ ਦੋ ਚੀਜ਼ਾਂ ਇਸ ਤੋਂ ਇਲਾਵਾ, ਪੰਜਾਂ ਚੀਜ਼ਾਂ ਤੋਂ ਇਲਾਵਾ ਘਿਓ ਤੇ ਸ਼ਹਿਦ, ਇਹ ਕਦੇ ਬਰਾਬਰ ਮਾਤਰਾ 'ਚ ਨਹੀਂ ਲੈਣਾ। ਇਹ ਪੰਜ ਚੀਜ਼ਾਂ ਬਰਾਬਰ ਮਾਤਰਾ 'ਚ ਹੋ ਗਈਆਂ, ਇਹਨਾਂ ਦੀ 20-20 ਗ੍ਰਾਮ ਹੋ ਗਈ ਪੰਜਾਂ ਦੀ ਮਾਤਰਾ।
ਜੀ, ਇਹ ਜਿਹੜੀਆਂ ਪੰਜ ਚੀਜ਼ਾਂ ਤੁਸੀਂ ਲੈਣੀਆਂ, ਇਹ 20-20 ਗ੍ਰਾਮ ਲੈਣੀ ਆ, ਆਮਲਾ, ਬਹੇੜਾ ਤੇ ਜਿਹੜਾ ਲੋਹ ਭਸਮ ਤੇ ਇੱਕ ਮਲੱਠੀ, ਇਹ ਜਿਹੜਾ ਸਾਰਾ ਕੁਝ ਤੁਸੀਂ 20-20 ਗ੍ਰਾਮ ਲੈਣਾ ਵਾ।
ਜੀ
ਸਟਾਰਟਿੰਗ ਆਪਾਂ ਬਾਕੀ ਜਿੰਨੀ ਤੁਹਾਡੀ ਇੱਛਾ ਉਹਨਾਂ ਤੁਸੀਂ ਬਣਾ ਸਕਦੇ ਹੋ ਦਵਾਈ।
ਜੀ ਜੀ, ਉਹਦਾ ਤੁਸੀਂ ਆਪਣਾ ਵੱਧ ਘੱਟ ਬਣਾ ਸਕਦੇ ਹੋ।
ਦਵਾਈ ਦੀ ਜਿਹੜੀ ਉਹ 20-20 ਗ੍ਰਾਮ ਸਾਰੀਆਂ ਚੀਜ਼ਾਂ ਲਈਆਂ। ਵੈਸੇ ਭਾਜੀ, ਜਿਵੇਂ ਤੁਸੀਂ ਇਹ ਦੱਸਦੇ ਪਏ ਹੋ ਵੀ ਘਿਓ ਤੇ ਸ਼ਹਿਦ, ਮੈਂ ਰਾਜੀਵ ਜੀ ਤੋਂ ਸੁਣਿਆ ਸੀਗਾ ਵੀ ਇਹ ਇਕੱਠੇ ਨਹੀਂ ਆਪਾਂ ਲੈਣੇ, ਇਹ ਜ਼ਹਿਰ ਦਾ ਰੂਪ ਲੈ ਲੈਂਦੇ ਨੇ।
ਜੀ ਬਿਲਕੁਲ, ਇਹ ਕਮੈਂਟ ਵੀ ਕਰਨੇ ਆ ਬਹੁਤ ਵੀਰਾਂ ਨੇ, ਬਹੁਤ ਭੈਣਾਂ ਨੇ ਵੀ ਜੀ ਘਿਓ ਤੇ ਸ਼ਹਿਦ ਜਦੋਂ ਆਪਾਂ ਇਕੱਠਾ ਲੈਂਦੇ ਆ, ਜਿਨ੍ਹਾਂ ਨੂੰ ਪਤਾ ਵਾ ਇਹ ਚੀਜ਼ ਦਾ, ਉਹਨਾਂ ਨੇ ਕਹਿਣਾ ਜੀ ਜ਼ਹਿਰ ਬਣ ਜਾਂਦਾ।
ਜੀ ਜੀ ਜੀ।
ਪਰ ਜਦੋਂ ਆਪਾਂ ਇਹਨੂੰ ਦੋਨੇ ਚੀਜ਼ਾਂ ਨੂੰ ਬਰਾਬਰ ਮਾਤਰਾ ਚ ਲਵਾਂਗੇ, ਜ਼ਹਿਰ ਉਦੋਂ ਬਣਦਾ ਹੈ। ਘਿਓ ਨੂੰ ਅੱਧਾ ਚਮਚ ਤੇ ਸ਼ਹਿਦ ਨੂੰ ਇੱਕ ਚਮਚ ਲਓਗੇ ਤਾਂ ਕਦੇ ਜ਼ਹਿਰ ਨਹੀਂ ਬਣਦਾ ਹੈਗਾ, ਤੁਹਾਡਾ ਪੇਟ ਖਰਾਬ ਨਹੀਂ ਹੋਊ, ਤੁਹਾਡੇ ਲਈ ਇਹ ਤੁਹਾਨੂੰ ਫਾਇਦੇ ਕਰੂਗਾ, ਨੁਕਸਾਨ ਨਹੀਂ ਕਰਦਾ ਕੋਈ ਤੁਹਾਨੂੰ।
ਜੀ ਜੀ।
ਇਸ ਤਰ੍ਹਾਂ ਤੁਸੀਂ ਇਹਨੂੰ ਸਵੇਰੇ ਸ਼ਾਮ, ਹੁਣ ਵਰਤਣਾ ਕਿਵੇਂ ਇਹਨੂੰ? ਇਹਨੂੰ ਤੁਸੀਂ ਸਵੇਰੇ ਰੋਟੀ ਤੋਂ 1 ਘੰਟਾ ਪਹਿਲਾਂ ਜਾਂ ਅੱਧਾ ਘੰਟਾ ਪਹਿਲਾਂ ਖਾਣਾ।
ਸੁਬਾਹ ਦੀ ਰੋਟੀ ਤੋਂ ਪਹਿਲਾਂ।
ਜੀ, ਤੇ ਰਾਤ ਨੂੰ ਵੀ ਇਸੇ ਤਰ੍ਹਾਂ।
ਜੀ।
ਤੇ ਇਹਦੇ ਉੱਪਰ ਦੀ ਤੁਸੀਂ ਦੁੱਧ ਪੀ ਲਓ।
ਸੁਬਾਹ ਵੀ ਦੁੱਧ ਪੀਣਾ ਕਿ ਰਾਤ?
ਸੁਬਾਹ ਵੀ ਤੇ ਸ਼ਾਮ ਨੂੰ ਵੀ। ਅੱਧਾ ਗਲਾਸ ਦੁੱਧ ਦਾ ਪੀ ਲਓ, ਦੋ ਘੁੱਟਾਂ ਪੀ ਲਓ।
ਜੀ, ਦੁੱਧ ਨਾਲ ਹੀ ਜਾਣੀ ਕਿ
ਉਹਦੇ ਨਾਲ ਇਹ ਹੁੰਦਾ ਵਾ ਵੀ ਇਹ ਚੀਜ਼ਾਂ ਸਾਰੀਆਂ ਤੁਹਾਡੀਆਂ ਵਧੀਆ ਡਾਈਜੈਸਟ ਹੋ ਜਾਂਦੀਆਂ ਨੇ।
ਘਿਓ ਵਗੈਰਾ ਜਿਵੇਂ ਪਾਇਆ ਹਨਾ, ਖਾਣ 'ਚ ਥੋੜੀ ਜਿਹੀ ਕਠਿਨਾਈ ਹੋ ਸਕਦੀ ਹੈ, ਪਰ ਉਹਦੇ ਕਰਕੇ ਆਪਾਂ ਗਰਮ ਦੁੱਧ, ਕੋਸਾ ਜਿਹਾ ਦੁੱਧ ਲੈ ਸਕਦੇ।
ਜੀ ਜੀ ਜੀ, ਬਿਲਕੁਲ ਬਿਲਕੁਲ, ਹਾਂਜੀ, ਕੋਸਾ ਦੁੱਧ ਲੈ ਲਓ ਤੁਸੀਂ, ਉਹਦੇ ਵਿੱਚ ਹਲਕਾ ਫੁਲਕਾ ਮਿੱਠਾ ਪਾ ਲਓ ਜਿੰਨਾ ਕੁ ਤੁਹਾਨੂੰ ਪਸੰਦ ਆ।
ਜੀ। ਜੀ।
ਵੈਸੇ ਤਾਂ ਸ਼ਹਿਦ ਹੋ ਜਾਂਦਾ ਵਾ, ਜ਼ਰੂਰਤ ਨਹੀਂ ਪੈਂਦੀ।
ਜੀ।
ਤੇ ਇਸ ਤਰ੍ਹਾਂ ਤੁਸੀਂ ਇਹਨੂੰ ਦੋ ਟਾਈਮ ਵਰਤਦੇ ਹੋ, ਭਾਵੇਂ ਤੁਹਾਡੀ ਕਿੰਨੇ ਨੰਬਰ ਐਨਕ ਲੱਗੀ ਹੋਈ ਆ, ਸਮਾਂ ਜ਼ਰੂਰ ਲੱਗ ਸਕਦਾ ਵੱਧ ਘੱਟ, ਕਿਉਂਕਿ ਉਹ ਤੁਹਾਨੂੰ ਦੱਸਿਆ ਵੀ ਜੇ ਅੱਧਾ ਨੰਬਰ ਆ ਤਾਂ ਤੁਹਾਡੀ ਉਹ ਜਲਦੀ ਹਟ ਜਾਂਦੀ ਆ, ਜੇ ਸ਼ੁਰੂ ਆ ਤਾਂ ਫਿਰ ਤਾਂ 15-20 ਦਿਨ 'ਚ ਹੀ ਠੀਕ ਹੋ ਜਾਂਦਾ।
ਜੀ। ਜੀ। ਜੀ।
ਜੇ ਜਿਸ ਹਿਸਾਬ ਦਾ ਤੁਹਾਡੀ ਪ੍ਰੋਬਲਮ ਆ, ਉਸੇ ਹਿਸਾਬ ਨਾਲ ਇਹਨੇ ਠੀਕ ਕਰ ਦੇਣੀ ਆ। ਤੁਸੀਂ ਘਰੇ ਬੈਠੇ ਆਰਾਮ ਨਾਲ ਕਰ ਸਕਦੇ ਹੋ। ਇਹਦੇ ਨਾਲ ਤੁਸੀਂ ਇੱਕ ਹੋਰ ਚੀਜ਼ ਕੀ ਲੈਣੀ ਆ, ਮੋਰਿੰਗਾ ਓਲੀਫੇਰਾ ਲਓ, ਕਿਉਂਕਿ ਇਹਦੇ ਵਿੱਚ ਵਿਟਾਮਿਨ ਏ ਬਹੁਤ ਜ਼ਿਆਦਾ ਹੁੰਦਾ, ਵਿਟਾਮਿਨ ਸੀ ਹੁੰਦਾ, ਸਾਰੇ ਪੋਸ਼ਕ 92 ਯਾਨੀ ਪੋਸ਼ਕ ਤੱਤ ਇਹਦੇ 'ਚ ਹੁੰਦੇ ਨੇ।
ਜੀ। ਜੀ ਜੀ।
ਤੇ ਉਹ ਤੁਸੀਂ ਨਾਲ ਲੈਂਦੇ ਹੋ, ਜਿਵੇਂ ਆਪਾਂ ਇਹ ਵਾਲਾ ਆਪਾਂ ਆਪਦਾ ਤਿਆਰ ਕਰਦੇ ਹਾਂ ਜਿਹੜਾ ਆਪਾਂ ਆਪਣੀ, ਕਿਉਂਕਿ ਵੀਡੀਓ ਇਹਦੀ ਤੇ ਹੋਰ ਆਪਣੀਆਂ ਬਹੁਤ ਪਈਆਂ ਹੀ ਨੇ।
ਜੀ।
ਲੈਣਾ ਨਾ ਲੈਣਾ ਤੁਹਾਡੀ ਮਰਜ਼ੀ ਆ, ਕਿਉਂਕਿ ਮੇਰੇ ਕੋਲੇ ਸਾਫ਼ ਹੀ ਆ, ਜਿਹਨੇ ਮੇਰੇ ਤੋਂ ਖਰੀਦਣਾ ਉਹਨੇ ਖਰੀਦ ਲੈਣਾ, ਜਿਹਨੇ ਨਹੀਂ ਖਰੀਦਣਾ ਨਹੀਂ ਖਰੀਦਣਾ।
ਜੀ, ਜਿਹਨੂੰ ਦਿੱਕਤ ਆ ਉਹਨੇ ਲੈਣਾ ਹੀ ਲੈਣਾ, ਦੂਸਰੇ ਬੰਦੇ ਨੇ ਕਮੈਂਟ ਬੈਡ ਕਰਨੇ ਆ, ਉਹ ਚਲੋ ਉਹਨਾਂ ਦੀ ਆਦਤ ਆ।
ਜੀ ਜੀ, ਹਾਂ, ਉਹ ਕਹੂਗਾ ਜੀ ਖਬਰ ਮਸ਼ਹੂਰੀ ਲਈ ਬੈਠੇ, ਇਹ ਬੈਠੇ, ਉਹ ਬੈਠੇ, ਹਨਾ।
ਹਮ।
ਆਪਾਂ ਉਦੋਂ ਵੀ ਕਿਹਾ ਸੀ ਵੀ ਆਪਾਂ ਇਹਦੀ ਖੇਤੀ ਕਰਦੇ ਹਾਂ, ਤੁਸੀਂ ਆਪਦੇ ਘਰੇ ਪੌਦਾ ਲਾਓ, ਸਭ ਤੋਂ ਵਧੀਆ।
ਹਮ। ਜੀ, ਤੁਸੀਂ ਘਰੇ ਪੌਦਾ ਲਾ ਕੇ ਆਪਦਾ ਮੋਰਿੰਗਾ ਓਲੀਫੇਰਾ ਦਾ ਖਾਸ ਕਰਕੇ ਤੇ ਤੁਸੀਂ ਇਹ ਜਿਹੜਾ ਵਾ ਉਹ ਪਾਊਡਰ ਤਿਆਰ ਕਰ ਸਕਦੇ, ਜ਼ਰੂਰੀ ਨਹੀਂ ਕਿ ਤੁਸੀਂ ਇਹਨਾਂ ਕੋਈ ਮੰਗਾਓ। ਬਾਕੀ ਭਾਜੀ, ਇਹ ਬਹੁਤ ਸਵਾਲ ਆਉਂਦੇ ਨੇ, ਕਈ ਲੇਡੀਜ਼ ਵੀ ਕਰਦੀਆਂ ਨੇ ਕਿ ਮੈਡਮ ਸਾਡੇ ਕੋਲ ਹੈਗਾ ਸੁੰਜਣਾ, ਅਸੀਂ ਉਹਦਾ ਇਸਤੇਮਾਲ ਕਰਦੇ ਹਾਂ, ਚਾਹੇ ਇਹ ਤੁਸੀਂ ਵੱਖਰਾ ਕਿਉਂ ਦੱਸਦੇ ਹੋ, ਕੋਈ ਵੱਖਰਾ ਕਿ ਇਹ ਕੋਈ ਵੱਖਰੀ ਕਿਸਮ ਕਿਉਂ ਵਾ, ਉਹਦਾ ਕਾਰਨ ਥੋੜਾ ਜਿਹਾ ਦੱਸ।
ਜੀ ਜੀ, ਹੁਣ ਇਹਦੇ ਤੇ ਕੀ ਸੀਗਾ, ਦੇਖੋ ਜਦੋਂ ਮੈਂ ਤੇ ਰਿਸਰਚ ਕਰੀ ਸੀ।
ਜੀ।
ਇਹ ਤਾਮਿਲਨਾਡੂ ਦੀ ਕਿਸਮ ਆ, ਤਾਮਿਲਨਾਡੂ ਦੀ ਯੂਨੀਵਰਸਿਟੀ ਨੇ ਤਿਆਰ ਕਰੀ ਸੀ। 6 ਵਾਰ ਇਸ ਬੀਜ ਤੇ ਸੋਧ ਹੋਈ ਸੀਗੀ।
ਜੀ।
ਇਹਦੀ ਨਿਊਟ੍ਰੀਸ਼ਨ ਵੈਲਿਊ ਸਾਰੇ ਪੂਰੇ ਭਾਰਤ ਦੇ ਵਿੱਚ ਜਿੰਨੇ ਵੀ ਮੋਰਿੰਗੇ ਨੇ, ਜਿੰਨੇ ਵੀ ਸੋਹੰਜਣੇ ਨੇ, ਸਾਰਿਆਂ ਨਾਲੋਂ ਜ਼ਿਆਦਾ ਹੁੰਦੀ ਹੈ।
ਜੀ।
ਜਿਹੜਾ ਆਮ ਹੁੰਦਾ, ਹੁਣ ਉੱਥੇ ਹੁੰਦਾ ਕਿ ਜਦੋਂ ਆਪਾਂ ਇਹ ਗੱਲ ਕਹਿੰਦੇ ਆ ਕਿ ਨਾ ਵੀ ਤੁਸੀਂ ਇਹ ਸੋਹੰਜਣਾ ਵਰਤ ਲਓ, ਮੋਰਿੰਗਾ ਵਰਤ ਲਓ, ਉੱਥੇ ਲੋਕ ਵੱਡੇ ਵੱਡੇ ਦਰਖਤਾਂ ਤੋਂ ਪੱਤੇ ਤੋੜ ਲਿਆਉਂਦੇ ਆ।
ਜੀ। ਜੀ।
ਇਹਦੇ ਵਿੱਚ ਮੈਂ ਪਹਿਲਾਂ ਵੀ ਵੀਡੀਓ 'ਚ ਕਈ ਦੱਸਿਆ ਵਾ ਵੀ ਇਹਦੇ ਸਾਰੇ ਨਹੀਂ ਖਾਣ ਜੋਗੇ ਹੁੰਦੇ, ਸਾਰੇ ਜਿੰਨੇ ਵੀ ਰੁੱਖ ਆ ਇਹਦੇ ਨਹੀਂ ਖਾਣ ਯੋਗ ਹੁੰਦੇ ਹੈਗੇ। ਕਈ ਇਦਾਂ ਦੇ ਇਹਦੇ 'ਚ ਜਿਹਦਾ ਜ਼ਿਆਦਾ ਕੌੜਾ ਵਾ ਤੁਹਾਨੂੰ ਪ੍ਰੋਬਲਮ ਬਹੁਤ ਕਰ ਸਕਦਾ।
ਜੀ, ਉਹੀ ਜਾਣਕਾਰੀ ਪੂਰੀ ਨਾ ਲੈਣ ਕਰਕੇ ਆਪਦਾ ਨੁਕਸਾਨ ਕਰਾ ਲੈਂਦੇ ਨੇ, ਜਾਣਕਾਰੀ ਪੂਰੀ ਨਹੀਂ ਲੈਂਦੇ ਵੀ ਕਿਹੜੀ ਚੀਜ਼ ਸਾਡੇ ਖਾਣ ਵਾਲੀ ਹੈ, ਕਿਹੜੀ ਨਹੀਂ।
ਆਪਾਂ ਤਾਂ ਕਹਿੰਦੇ ਆ ਵੀ ਜੀ ਸਦਕੇ ਆਪਦੇ ਘਰ ਪੌਦਾ ਲਾਓ। PKM1 ਆਪਾਂ ਇਹਦੀ ਕਿਸਮ ਵੀ ਦੱਸੀ ਹੋਈ ਆ। PKM1 ਦੀ ਕਿਸਮ ਦਾ ਜਿਹੜਾ ਪੌਦਾ ਵਾ ਆਪਦੇ ਘਰ ਲਾਓ, ਘਰ ਤਿਆਰ ਕਰੋ, ਘਰ ਖਾਓ। ਤੁਹਾਨੂੰ ਕਿਸੇ ਕੰਪਨੀਆਂ ਤੋਂ ਲੈਣ ਦੀ ਲੋੜ ਨਹੀਂ ਗੀ, ਭਾਵੇਂ ਸਾਤੋਂ ਵੀ ਨਾ ਲਓ। ਹਾਂ, ਜਿਹਨੂੰ ਜਿਹੜਾ ਨਹੀਂ ਤਿਆਰ ਕਰ ਸਕਦਾ ਉਹ ਮੰਗਵਾ ਸਕਦਾ।